ਸੱਜਣੋ, ਆਹ ਵਾਲਾ ਟਰੈਕਟਰ ਤਾਂ ਤੁਸੀਂ ਪਹਿਲਾਂ ਕਿਤੇ ਦੇਖਿਆ ਹੀ ਹੋਣਾ। ਦੇਖਿਆ ਕਾਹਦਾ ਹੋਣਾ ਵੀ ਸਾਰੇ ਵੀਰਾਂ ਨੇ ਨਾ ਮੇਲਿਆਂ ਦੀ ਸ਼ਾਨ ਆ ਤਵੀਆਂ ਵਾਲੇ ਦੀ। ਬਾਈ ਕਹਿੰਦਾ ਵੀ ਕੋਈ ਵੀ ਮੇਲਾ ਹੁੰਦਾ ਸੀ ਨਾ ਤੇ ਇਹ ਟਰੈਕਟਰ ਉੱਥੇ ਜਾਣਾ ਹੀ ਜਾਣਾ। ਤਵੀਆਂ ਦਾ ਮੁਕਾਬਲਾ ਲਾ ਲਓ, ਗੁਰੂ ਘਰ ਲਾ ਲਓ, ਸਾਰੇ ਕਿਤੇ। ਤੇ ਇਹਦੀਆਂ ਲਾਈਟਾਂ ਤੋਂ ਵੀਰਾਂ ਨੂੰ ਲੱਗ ਗਿਆ ਹੋਣਾ ਪਤਾ। ਇੱਕ ਆ ਫਾਇਰ ਵਾਲੇ ਤਾਂ ਹੀ ਲਾਏ ਉੱਪਰ ਇੰਨੇ ਜ਼ਿਆਦਾ ਵੀ ਤਵੀਆਂ ਦੇ ਮੁਕਾਬਲੇ ਕਰਕੇ ਚਾਰ ਚਫੇਰੇ ਹੀ ਵੀਰ ਨੇ ਲਾਏ ਆ। ਇਹਦੀ ਪੂਰੀ ਡਿਟੇਲ ਵੀ ਆਪਾਂ ਵੀਡੀਓ, ਕਿੰਨਾ ਮਾਡਲ ਆ, ਸਾਰਾ ਕੁਝ ਬਾਈ ਆਪੇ ਦੱਸੂਗਾ ਅੱਗੇ ਵੀਡੀਓ ਦੇ ਵਿੱਚ। ਤੇ ਇੱਕ ਇਸ ਟਰੈਕਟਰ ਦੇ ਬਾਰੇ ਨਾ ਬਾਈ ਨੇ ਦੱਸਦੇ ਦੱਸਦੇ ਦੱਸਿਆ ਵੀ ਭਰਾਵਾਂ ਦਾ ਪਿਆਰ। ਵੀਡੀਓ ਤੁਸੀਂ ਪੂਰੀ ਦੇਖਿਓ, ਫਿਰ ਤੁਹਾਨੂੰ ਸਾਰਾ ਕੁਝ ਸਮਝ ਆਏਗਾ। ਵੀਡੀਓ ਨੂੰ ਛੱਡਿਓ ਨਾ। ਤੇ ਟਰੈਕਟਰ ਦੀ ਲੁੱਕ ਦੇਖੋ ਤੁਸੀਂ। ਆਜੋ ਤੁਹਾਨੂੰ ਮਿਲਾਉਣਾ ਬਾਈ ਨਾਲ, ਤੁਹਾਨੂੰ ਸਾਰਾ ਕੁਝ ਦੱਸਦੇ ਆ ਆਪਾਂ, ਆਜੋ।
ਲਓ ਜੀ, ਲਾਈਟਾਂ ਤੇ ਜੋ ਵੀ ਟਰੈਕਟਰ ਤੇ ਲੱਗਾ ਸੀਸਾ, ਹਾਰ ਸ਼ਿੰਗਾਰ ਜੋ ਵੀ ਤੁਸੀਂ ਦੇਖਦੇ ਪਏ ਹੋ, ਆਹ ਚੀਜ਼ਾਂ, ਇਹ ਚੀਜ਼ਾਂ ਕੌਣ ਕਰ ਸਕਦਾ ਹੈ? ਇਹ ਚੀਜ਼ਾਂ ਦੁਆਬਾ ਹੀ ਕਰ ਸਕਦਾ। ਦੂਜੇ ਵੀ ਕਰ ਸਕਦੇ ਆ, ਗੁੱਸਾ ਨਾ ਕਰਿਓ, ਪਰ ਆਪਾਂ ਨੂੰ ਜੋ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨਾ, ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਦੁਆਬੇ ਵਾਲੇ ਵੀਰਾਂ ਨੇ ਆਹ ਲਾਤਾ, ਉਹ ਲਾਤਾ, ਬਾਹਰੋਂ ਇੰਪੋਰਟ ਚੀਜ਼ਾਂ ਕਰਾ ਕੇ ਲਾਤੀਆਂ। ਇਹ ਆਪਣੇ ਦੁਆਬੇ ਵਾਲੇ ਵੀਰ ਹੀ ਕਰ ਸਕਦੇ। ਤੇ ਸਾਡਾ ਜੀਤਾ ਬਾਈ, ਵਾਰ-ਵਾਰ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਹੈ, ਖੱਟਾ ਟਰੈਕਟਰ ਵੀ ਉਹਨਾਂ ਬਾਈਆਂ ਦਾ, ਜੀਪ ਵੀ, ਹੋਰ ਵੀ ਬੜੀਆਂ ਚੀਜ਼ਾਂ ਆਉਣਗੀਆਂ। ਨਾਲ ਆਪਣੇ ਬਾਈ ਜੀ ਦਾ ਛੋਟਾ ਬ੍ਰਦਰ ਸੱਤੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ।
ਤੇ ਜੱਟ ਤੇ ਕੋਕੇ ਫਿਰ।
ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ ਭਾਜੀ?
ਇਹ ਭਾਜੀ ਪੰਦਰਾਂ ਮਾਡਲ ਹੈ।
ਪੰਦਰਾਂ ਮਾਡਲ।
ਹਾਂਜੀ।
ਤੇ ਆ ਮੈਨੂੰ ਆਪਣੇ ਤਾਂ ਮਿਲੀਆਂ ਲੱਗਦੀਆਂ ਨਹੀਂ ਇਹ। ਆਪਣੇ ਤਾਂ ਬਾਹਰੋਂ ਕੈਨੇਡਾ ਚੋਂ ਨਾ।
ਨਹੀਂ ਭਾਜੀ, ਬਾਹਰੋਂ ਕੈਨੇਡਾ ਚੋਂ ਮੰਗਾਈਆਂ ਉੱਥੇ। ਹਾਂਜੀ।
ਸੱਤੇ ਭਾਜੀ ਨੇ ਉਹਨਾਂ ਨੇ ਭੇਜੀਆਂ ਹੋਣੀਆਂ ਆ, ਜੀਤੇ ਭਾਜੀ ਨੇ, ਸੌਰੀ, ਜੀਤੇ ਭਾਜੀ ਨੇ ਨਾ।
ਹਾਂ, ਜੀਤੇ ਭਾਜੀ ਨੇ। ਜੀਤੇ ਭਾਈ ਨੇ, ਹਾਂਜੀ। ਹਾਂਜੀ।
ਮੈਂ ਕਹਿੰਦਾ ਆਪਾਂ ਬਾਈ ਦੇ ਫਰਵਰੀ ਚ ਆਉਣ ਤੋਂ ਪਹਿਲਾਂ ਪਹਿਲਾਂ ਜੀਤਾ ਬਾਈ ਜੀਤਾ ਬਾਈ ਕਰਾ ਦੇਣੀ ਆ।
ਹਾਂਜੀ ਹਾਂਜੀ, ਹੋ ਜਾਣੀ ਆ।
ਭਾਈ ਤੁਹਾਡੇ ਆਉਂਦੇ ਨੂੰ ਅਸੀਂ ਖੁੱਤੀ ਪਾ ਦੇਣੀ ਆ ਜਦੋਂ ਤੁਸੀਂ ਆ ਗਏ ਨਾ।
ਹਾਂਜੀ।
ਮੈਂ ਕਿਹਾ ਵੀ ਬਹੁਤ ਫੋਨ ਆਉਂਦੇ ਆ ਭਾਜੀ ਪਹਿਲਾਂ ਹੀ, ਜਿਹੜੇ ਆਪਣੇ ਪਹਿਲੇ ਟਰੈਕਟਰ ਤੋਂ ਹੀ ਬਹੁਤ ਫੋਨ ਆਉਂਦੇ ਆ ਵੀ ਜੀਤੇ ਬਾਈ ਨਾਲ ਇਦਾਂ ਵੀ ਆਹ ਚੀਜ਼ ਆਹ ਚੀਜ਼। ਹੋਰ ਹੋਰ ਆਉਣਗੇ, ਤੁਸੀਂ ਜੇਰਾ ਕਰੋ, ਜਦੋਂ ਤੁਸੀਂ ਆ ਗਏ ਸਾਰਿਆਂ ਨੂੰ ਆਪਣੇ ਵੀਰਾਂ ਨੂੰ ਮਿਲਾਵਾਂਗੇ ਵੀ ਜੀਤੇ ਬਾਈ ਨਾਲ। ਇਹ ਭਾਜੀ ਕਿੰਨਾ ਮਾਡਲ ਆ?
ਇਹ ਭਾਜੀ ਪੰਦਰਾਂ ਮਾਡਲ।
ਪੰਦਰਾਂ ਮਾਡਲ।
ਹਾਂਜੀ।
ਭਾਜੀ ਇੱਕ ਸਵਾਲ ਪੁੱਛਣ ਲੱਗਾ ਮੈਂ ਤੁਹਾਨੂੰ, ਵੱਲਾ ਜਿਹਾ ਲਾ ਲਓ, ਸਿੱਧਾ ਜਿਹਾ ਲਾ ਲਓ, ਦੁਆਬਾ ਏਰੀਆ ਹਾਲੈਂਡ ਮਗਰ ਕਾਹਤੋਂ ਪਿਆ?
ਹਾਂਜੀ ਹਾਂਜੀ। ਠੀਕ ਹੈ ਜੀ। ਭਾਜੀ ਹੌਲੈਂਡ ਟਰੈਕਟਰ ਹੀ ਬਹੁਤ ਵਧੀਆ।
ਵਧੀਆ ਹਾਂ ਵੀ ਇਹ ਖੂਬੀਆਂ ਇਹਦੇ 'ਚ ਤੁਹਾਨੂੰ ਕੀ ਵਧੀਆ ਲੱਗਦੀਆਂ ਨੇ ਵੀ ਦੂਜੇ ਟਰੈਕਟਰਾਂ ਨਾਲੋਂ ਇਹ ਤੁਹਾਡੇ ਤੁਹਾਡੇ ਦਿਮਾਗ 'ਚ ਕਿਉਂ ਜ਼ਿਆਦਾ ਹੈ ਮਤਲਬ?
ਵਧੀਆ ਚਲਾਉਣ ਨੂੰ ਵਧੀਆ, ਕੰਮ ਨੂੰ ਵਧੀਆ। ਕੋਈ ਭਾਜੀ ਇੱਕ ਤਾਂ ਤੇਲ ਦੀ ਐਵਰੇਜ ਵੀ ਠੀਕ ਹੈ ਇਹਦੀ, ਬਾਕੀ ਇਹ ਦਬਦਾ ਦੁਬਦਾ ਨਹੀਂ, ਜਿੱਦਾਂ ਜੋ ਮਰਜ਼ੀ ਇਹਦੇ ਮਗਰ ਟਰਾਲੀ ਪਾਈ ਹੋਵੇ, ਟਿੱਲਰ ਪਾਏ ਹੋਣ, ਤਵੀਆਂ ਹੋਣ, ਕੋਈ ਦਬਦਾ ਨਹੀਂ ਇੱਦਾਂ ਜੇ।
ਠੀਕ ਆ, ਓਕੇ। ਹਾਂ, ਟਰਾਲੀ ਦਾ ਪਤੰਦਰ ਨਾ ਮੈਂ ਕਹਿੰਦਾ ਖੂਹ ਚੋਂ ਕੱਢ ਲਿਆਓ।
ਨਹੀਂ, ਸਹੀ ਗੱਲ ਹੈ। ਹਾਂਜੀ
ਜਿੰਨੀਆਂ ਵੀਡੀਓ ਦੇਖੀ ਦੀਆਂ ਆਪਾਂ ਸ਼ਾਰਟ ਸ਼ੂਟ ਜੋ ਵੀ ਵੱਡੀਆਂ ਟਰਾਲੀਆਂ ਦੁਆਬੇ ਵਾਲੇ ਬਸ ਪਹਿਲੇ ਆਈ ਚ ਖਿੱਚੀ ਤੁਰੇ ਆਉਂਦੇ ਹੁੰਦੇ ਇਹਦੇ ਮਗਰ।
ਹਾਂਜੀ ਹਾਂਜੀ ਹਾਂ, ਰਾਤੀਆਂ ਨੂੰ ਤਿੰਨ ਟਰੈਕਟਰ ਨਾਲ ਚੌਵੀ ਫੁੱਟ ਦੀ ਟਰਾਲੀ ਕੱਢ ਕੇ ਆਏ ਆ ਮੱਕੀ ਦੀ ਭਰੀ ਹੋਈ।
ਅੱਛਾ,
ਹਾਂਜੀ,
ਚਲੋ, ਉਹ ਕਿਹੜੇ ਕਿਹੜੇ ਸੀਗੇ?
ਹਾਲੈਂਡ ਹੀ ਤਿੰਨੇ।
ਤੇ ਤੁਹਾਡੇ ਜ਼ਿਆਦੇ ਸਾਰੇ ਹਾਲੈਂਡ ਹੀ ਆ ਸਾਰੇ, ਮੈਨੂੰ ਲੱਗਦਾ ਦੂਜਾ ਟਰੈਕਟਰ ਕੋਈ ਹੋਰ ਕੋਈ ਲਿਆ ਕਿ ਨਹੀਂ?
ਹਾਂਜੀ,
ਸਾਰੇ ਹਾਲੈਂਡ ਹੀ ਤੁਸੀਂ?
ਨਹੀਂ ਸਾਡੇ ਕੋਲ ਦੋ ਹਾਲੈਂਡ ਆ, ਇੱਕ ਹੁਣ ਸੱਠ ਆ, ਇੱਕ ਹਿੰਦੁਸਤਾਨ ਹੈ।
ਹਾਂ, ਇੱਕ ਸਰ ਇੱਕ ਹਿੰਦੁਸਤਾਨ ਤਾਂ ਆਪਾਂ ਵੀਡੀਓ ਬਣਾਈ ਨਾ ਉਹਦੀ।
ਹਾਂਜੀ ਹਾਂਜੀ
ਹਾਂ, ਕਹਿਣ ਦਾ ਮਤਲਬ ਭਾਈ ਤੁਸੀਂ ਨੀਲੇ ਰੰਗ ਨੂੰ ਬਸ ਨੀਲਾ ਰੰਗ ਬੈਸਟ ਆ, ਹਨਾ?
ਹਾਂਜੀ ਹਾਂਜੀ ਬੈਸਟ।
ਤੇ ਇਹ ਕਦੋਂ ਲਾਈਆਂ ਸੀ?
ਇਹ ਭਾਜੀ ਲਾਈਆਂ ਦੋ ਹਜ਼ਾਰ ਅਠਾਰਾਂ ਵਿੱਚ,
ਅਠਾਰਾਂ ਚ। ਟਰੈਕਟਰ ਕਿੰਨਾ ਮਾਡਲ ਆ?
ਪੰਦਰਾਂ ਜੀ।
ਪੰਦਰਾਂ ਮਾਡਲ ਆ, ਇਹ ਆਪਾਂ ਲਾਤੀਆਂ ਅਠਾਰਾਂ ਚ।
ਹਾਂਜੀ,
ਤੇ ਆਹ ਸਲੈਂਸਰ ਵਗੈਰਾ, ਸ਼ੀਸ਼ਾ ਵੀ ਮੈਂ ਦੇਖਦਾ ਪਿਆ ਬਾਹਰਲਾ ਹੀ ਆ, ਹਨਾ?
ਸ਼ੀਸ਼ਾ ਬਾਹਰ ਲਾਏ ਭਾਜੀ, ਜਿੱਦਾਂ ਜੀਪ ਨੂੰ ਕਾਲਾ ਲੱਗਾ, ਇਹਨੂੰ ਦੂਜਾ ਨਿਕਲ ਵਾਲਾ ਬਾਹਰ।
ਇਹ ਕਿਹੜੀ ਕੰਟਰੀ ਦਾ ਹੈ?
ਇਹ ਵੀ ਕੈਨੇਡਾ ਦਾ ਭਾਜੀ।
ਕੈਨੇਡਾ ਦਾ ਮਤਲਬ ਕਿਹੜੀ ਚੀਜ਼ ਦਾ, ਟਰੱਕ ਦਾ ਜਾਂ ਕਿਸੇ ਕਾ
ਇਹ ਆਪਣੇ ਦਾ ਟਰੱਕ ਜਿਹੜਾ ਦੂਜਾ ਹੁੰਦਾ ਆ
ਕਿਹੜਾ ਟਰੱਕ ਆ ਇਹ?
ਵੱਡੇ ਕੀ।
ਵੱਡਾ ਹੀ ਆ ਕੋਈ ਟਰੱਕ, ਮੇਰੇ ਮੂੰਹ ਅੱਗੇ ਆਉਂਦਾ ਪਿਆ।
ਹਾਂਜੀ ਹਾਂ ਹਾਂਜੀ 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 ਪੀਟਰ ਬੈਲਟ ਦਾ।
ਚਲੋ ਸਾਨੂੰ ਨਹੀਂ ਯਾਦ ਆਇਆ, ਤੁਸੀਂ ਕਮੈਂਟਾਂ 'ਚ ਦੱਸ ਦਿਓ। ਇਹ ਪੀਟਰ ਬੈਲਟ ਸ਼ਾਇਦ।
ਹਾਂਜੀ, ਪੀਟਰ ਬੈਲਟ ਦਾ, ਪੀਟਰ ਬੈਲਟ ਲਾਈਟਾਂ ਵੀ ਉਹਦੀਆਂ ਹੀ ਆ, ਲਾਈਟਾਂ ਪੀਟਰ ਬੈਲਟ ਦੀ।
ਹਾਂ ਹਾਂ, ਆ ਹੀ ਗਿਆ ਚੇਤੇ। ਲਾਈਟਾਂ ਵੀ ਉਹਦੀਆਂ।
ਹਾਂਜੀ,
ਓਕੇ, ਲਓ ਜੀ, ਇਹ ਵੀਰੇ ਨੇ ਕੋਕੇ ਜਿਹੜੇ ਬਾਹਰੋਂ ਲਿਆ ਕੇ ਚੀਜ਼ਾਂ ਤੇ ਸਰਾਖ ਸਰੂਖ ਕਰਾਉਣੇ ਪਏ ਜਾਂ ਇਹਨਾਂ ਚ ਆ ਗਿਆ
ਨਹੀਂ ਸ਼ਾਕ ਕਰ ਕਰਕੇ ਲਾਇਆ।
ਕਰਕੇ ਲਾਇਆ, ਹਨਾ?
ਹਾਂਜੀ
ਕਿਉਂਕਿ ਥੋੜਾ ਬਹੁਤਾ ਤਾਂ ਕਰਨਾ ਪੈਣਾ ਹੀ ਸੀ।
ਹਾਂਜੀ ਹਾਂਜੀ
ਤੇ ਇਹ ਤੇ ਭਾਈ ਲਿਖਿਆ ਜਿਵੇਂ ਟਰਬੋ ਸੁਪਰ, ਇਹ ਉਦੋਂ ਸਪੈਸ਼ਲ ਐਡੀਸ਼ਨ ਉਦੋਂ ਇਦਾਂ ਹੀ ਆਉਂਦੇ ਸੀਗੇ, ਤੇ ਟਰਬੋ ਵੀ ਲਿਖਿਆ ਹੁੰਦਾ ਸੀ, ਆ ਵੀ ਲਿਖਿਆ ਹੁੰਦਾ।
ਹਾਂਜੀ, ਇੱਦਾਂ ਹੀ ਆਉਂਦੇ ਸੀ। ਹਾਂਜੀ ਹਾਂਜੀ ਹਾਂਜੀ
ਠੀਕ ਆ ਭਾਜੀ। ਤੇ ਇਹ ਤੋਂ ਕਿਹੜੇ ਕਿਹੜੇ ਕੰਮ ਹੁਣ ਤੱਕ ਭਾਜੀ ਆਪਾਂ ਲੈ ਲਏ?
ਇਹ ਤਾਂ ਆਪਾਂ ਹਰੇਕ ਕੰਮ ਭਾਜੀ ਲਿਆ ਬਾਈ ਦੇ ਪੂਰੇ ਕੰਮ 'ਚ ਟਰਾ।
ਸਾਰੇ ਹੀ। ਆਲੂ ਮੱਕੀ ਲਾਉਂਦੇ ਹੋ?
ਹਾਂਜੀ
ਪੂਰਾ ਵਧੀਆ ਪਰਫਾਰਮੈਂਸ ਵਧੀਆ ਕਰਦਾ।
ਹਾਂਜੀ ਹਾਂਜੀ
ਇਹ ਚ ਕੋਈ ਨੁਕਸ ਤੁਹਾਨੂੰ ਅੱਜ ਤੱਕ ਲੱਗਿਆ ਹੋਵੇ ਵੀ ਯਾਰ ਇਹਨੇ ਤੰਗ ਕੀਤਾ ਹੋਵੇ?
ਨਹੀਂ ਭਾਜੀ, ਦੋ ਹਜ਼ਾਰ ਪੰਦਰਾਂ ਦਾ ਮਾਡਲ ਲਿਆ, ਕੋਈ ਨੁਕਸ ਨਹੀਂ, ਨਾ ਕਦੀ ਖਿਲਾਇਆ, ਕੁਛ ਨਹੀਂ ਕੀਤਾ ਇਹਨੂੰ।
ਹੂੰ, ਕੁਛ ਵੀ ਨਹੀਂ ਇਹਦਾ, ਜਿਉਂ ਲਿਆਂਦਾ ਬਸ ਕਰਮਾਂ ਵਾਲਾ।
ਨਹੀਂ। ਹਾਂਜੀ ਹਾਂਜੀ, ਕਰਮ ਵਾਲਾ ਟਾਇਰ ਵੀ ਆ ਸ਼ੌਂਕ ਨਾਲ ਪਾਏ ਆ ਵੱਡੇ।
ਤੇ ਹਾਂ, ਪਿੱਛੇ ਰੇਡੀਅਲ ਆ ਗਈ ਤੇ ਅੱਗੇ ਆ ਵੱਡੇ ਆ ਗਏ, ਹਨਾ?
ਹਾਂਜੀ ਹਾਂਜੀ
ਠੀਕ ਆ ਭਾਜੀ। ਉਹ ਪੋਲੋ ਪੋਲੋ।
ਹਾਂਜੀ, ਬੋਲੋ।
ਤੇ ਇਹ ਭਾਜੀ ਪੰਦਰਾਂ ਦੇ ਵਿੱਚ ਉਦੋਂ ਆਪਾਂ ਨੂੰ ਕਿੰਨੇ ਦਾ ਮਿਲ ਗਿਆ ਸੀਗਾ?
ਇਹ ਭਾਜੀ ਉਦੋਂ ਮਿਲਿਆ ਸੀ ਆਪਾਂ ਨੂੰ ਪੰਜ ਲੱਖ ਤੇ ਨਹੀਂ, ਇਹ ਸਾਢੇ ਸੱਤ ਲੱਖ ਦਾ ਸੀ।
ਸਾਢੇ ਸੱਤ। ਮੈਂ ਵੀ ਕਿਹਾ ਪੰਜ ਲੱਖ ਦਾ ਤਾਂ ਨਹੀਂ, ਸਾਢੇ ਸੱਤ ਦਾ, ਸਾਢੇ ਸੱਤ ਦਾ।
ਸਾਢੇ ਸੱਤ, ਹਾਂਜੀ। ਨਹੀਂ ਨਹੀਂ, ਸਾਢੇ ਸੱਤ ਦਾ ਮਿਲਿਆ ਸੀ। ਹਾਂਜੀ, ਜਿੱਦਾਂ ਇਹਦੇ ਉਹ ਛਤਰੀ ਡੈਕ ਡੁੱਕ ਲੱਗਾ ਸੀ ਉਦੋਂ ਨਾਲ ਹੀ ਸਾਰਾ ਕੁਛ।
ਠੀਕ ਆ ਭਾਜੀ। ਇਹ ਆਪਾਂ ਸੈਕਿੰਡ ਹੈਂਡ ਲਿਆ ਸੀ ਉਦੋਂ ਨਵਾਂ?
ਨਹੀਂ, ਨਵਾਂ ਲਿਆ ਸੀ, ਨਿਊ, ਨਵੇਂ ਦੇ ਆਉਂਦਾ ਸੀ ਉਦੋਂ ਉਸ ਟਾਈਮ ਉਸ ਨਾਲ।
ਨਹੀਂ ਡੈਕ, ਅੱਛਾ ਆਹ ਵਾਲਾ ਡੈਕ।
ਆਹ ਜਿਹੜੇ ਦੋ ਸਪੀਕਰ ਲੱਗੇ ਆ ਤੇ ਵਿੱਚ ਵਿੱਚ ਸਟੀਰੀਓ ਸਟੀਰੀਓ ਨਾਲ ਦਿੰਦਾ ਸੀ।
ਅੱਛਾ, ਹਾਲੈਂਡ ਪਹਿਲਾਂ ਡੈਕ ਦਿੰਦਾ ਸੀ, ਪਹਿਲਾਂ ਦਿੰਦਾ ਸੀ।
ਹਾਂਜੀ, ਪੰਦਰਾਂ ਦੇ ਵਿੱਚ। ਹਾਂਜੀ, ਆਏ ਆ ਡੈਕ ਨਾਲ।
ਓਕੇ।
ਹਾਂਜੀ, ਹੁਣ ਤਾਂ ਸਕਰੀਨ ਲਾਈ ਇਹਦੇ ਵਿੱਚ।
ਤੇ ਇਹ ਜਿਹੜਾ ਓਰੀਜਨਲ ਭਾਜੀ ਨਾ, ਓਕੇ, ਸਕਰੀਨ ਵੀ ਲਾਈ ਇਹਨਾਂ ਨੂੰ, ਇਧਰੋਂ ਦਿਖਾ, ਆਪਾਂ ਧਿਆਨ ਹੀ ਨਹੀਂ ਪਾਇਆ।
ਹਾਂਜੀ
ਵੀਰ ਨੇ ਸ਼ੌਂਕ ਤਾਂ ਪੂਰੇ ਪੂਰੇ ਯਾਰ, ਪੂਰੀ ਗੱਲਬਾਤ ਬਣਾਈ ਆ ਬਾਈ ਨੇ ਸਾਡੇ ਨੇ।
ਆਇਓ ਤੁਹਾਨੂੰ ਜੀਤੇ ਬਾਈ ਦੇ ਦਰਸ਼ਨ ਕਰਾਈਏ ਤੇ ਆ ਮਗਰੋਂ ਪੜ੍ਹ ਵੀ ਲਿਓ ਸਾਰਾ ਕੁਛ। ਚੜ੍ਹਦੀ ਕਲਾ ਬਾਈ ਸਾਡਾ ਨਾ, ਜੋ ਵੀ ਚੀਜ਼ਾਂ ਕ੍ਰੀਏਟ ਹੁੰਦੀਆਂ ਪਈਆਂ ਨਾ, ਆ ਬਾਈ ਦੀ ਦੇਣਾ। ਮੈਂ ਫੋਟੋ ਵੈਸੇ ਉੱਦਾਂ ਵੀ ਲਾਉਂਗਾ, ਓਰੀਜਨਲ ਵੀ, ਓਰੀਜਨਲ ਫੋਟੋ ਭਾਜੀ ਮੈਨੂੰ ਭੇਜਿਓ ਤੇ ਆਪਾਂ ਉਹ ਵੀ ਲਾਵਾਂਗੇ ਭਾਈ ਦੀ।
ਠੀਕ ਹੈ, ਭੇਜ। ਹਾਂਜੀ।
ਇਹ ਬਾਈ ਦੀ ਆ ਤੇ ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ, ਚਾਚੇ ਤਾਏ ਭਾਈਆਂ ਵਿੱਚ ਮੁੱਢ ਤੋਂ ਸਲੂਕ ਨਹੀਂ, ਜਿੱਥੇ ਅੜਦੀ ਗਰਾਰੀ ਪੂਰੀ ਮਿੱਤਰਾਂ ਦੀ, ਮਿੱਤਰਾਂ ਅੜਾਈਏ, ਇੱਥੋਂ ਪਤਾ ਲੱਗਦਾ ਜੱਟ ਦੀ ਚੜ੍ਹਾਈ ਏ।
ਮਿੱਤਰਾਂ ਅੜਾਈਏ
ਜਿੱਥੇ ਬਾਈ ਇੱਥੋਂ ਪਤਾ ਲੱਗਦਾ ਜੱਟ ਦੀ ਚੜ੍ਹਾਈ ਏ। ਤੇ ਬਾਈ ਹੁਣੀ ਸਾਨੂੰ ਦੱਸਦੇ ਸੀਗੇ, ਕਿਵੇਂ ਦੱਸਦੇ ਸੀ ਤੁਸੀਂ ਸਾਡੇ ਕੀ ਨੇ ਉਹ ਫਾਈਨੈਂਸਰ ਨੇ ਕੀ ਨੇ, ਤੁਸੀਂ ਦੱਸਦੇ ਸੀ ਵੀ ਜੋ ਵੀ ਚੀਜ਼ਾਂ ਲਾਉਣੀਆਂ ਨੇ ਜੀਤਾ ਬਾਈ।
ਜੀ ਤਾਂ ਬਾਈ ਦੱਸਦਾ, ਹਾਂਜੀ, ਆਹ ਆਹ ਚੀਜ਼ ਇੱਦਾਂ ਕਰੋ, ਇਹਨੂੰ ਇੱਥੇ ਲਾਓ।
ਹਾਂ ਹਾਂ, ਇਹ ਸਾਰਾ ਕੁਛ ਉਹ ਬਾਈ।
ਹਾਂਜੀ
ਭਾਜੀ ਇੱਕ ਦਿੱਕਤ ਆਉਂਦੀ ਆ ਆਮ ਜਿਹੜੇ ਹਾਲੈਂਡ ਵਾਲੇ ਵੀਰ ਆ, ਮੈਂ ਫਿਰੋਜ਼ਪੁਰ ਚ ਵੀਡੀਓ ਸ਼ੂਟ ਕਰੀ ਸੀ, ਉਹ ਕਹਿੰਦੇ ਸੀਗੇ ਵੀ ਸਾਨੂੰ ਟਰਾਲੀ ਤੋਂ ਬਹੁਤ ਦਿੱਕਤ ਆਉਂਦੀ ਆ, ਉਧਰ ਚੱਲਦੇ ਛੋਟੇ ਗਾਟੇ ਤੇ ਆਹ ਲਿੰਕਾਂ ਤੋਂ ਇੱਕ ਕਲਪਦੇ ਸੀਗੇ ਵੀ ਲਿੰਕਾਂ ਬਹੁਤ ਲੰਬੀਆਂ।
ਹਾਂਜੀ ਹਾਂਜੀ।
ਇਹਦਾ ਬੈਨੀਫਿਟ ਆ ਜਾਂ ਇਹਦਾ ਨੁਕਸਾਨ ਆ?
ਇਹਦਾ ਭਾਜੀ ਬੈਨੀਫਿਟ ਵੀ ਹੈਗਾ, ਜਿੱਦਾਂ ਥੋੜ੍ਹਾ ਟਿੱਲਰ ਲਾਗੇ ਨਹੀਂ ਜਾਂਦੇ, ਥੋੜ੍ਹੇ ਪਿੱਛੇ ਰਹਿੰਦੇ ਆ।
ਹਾਂ ਹਾਂ
ਜੋ ਵੀ ਚੀਜ਼ ਆਪਾਂ ਪਾਉਣੀ ਹੈ ਥੋੜ੍ਹੀ ਪਿੱਛੇ ਰਹਿੰਦੇ, ਸਾਡੇ ਵਾਲੇ ਗਾਟੇ ਲੰਮੇ ਚੱਲਦੇ ਆ।
ਆਪਣੇ ਤਾਂ ਸਾਰੇ ਇੱਧਰ ਲੁਧਿਆਣਾ ਦੁਆਬਾ ਸਾਰੇ ਗਾਟੇ ਲੰਬੇ ਹੀ ਚੱਲਦੇ।
ਹਾਂਜੀ ਹਾਂਜੀ, ਗਾਟੇ ਲੰਮੇ ਚੱਲਦੇ। ਹਾਂਜੀ
ਉਹ ਫਿਰੋਜ਼ਪੁਰ ਵਾਲੀ ਸਾਈਡ ਹਲੇ ਨਾ ਹਾਲੈਂਡ ਜਿਵੇਂ ਹੌਲੀ ਹੌਲੀ ਪੈਰ ਪਸਾਰੂਗਾ
ਹਾਂਜੀ, ਉਹ ਥੋੜ੍ਹੇ ਗਾਟੇ ਛੋਟੇ ਨਾਲ ਲੱਗ ਜਾਂਦੇ ਆ ਜਦੋਂ ਮੋੜਦੇ ਆ।
ਨਾਲ ਲੱਗ ਜਾਂਦੇ ਆ।
ਹਾਂਜੀ
ਉਹਨਾਂ ਨੇ ਵੀਡੀਓ ਮੈਨੂੰ ਦੱਸੀ ਸੀਗੀ ਵੀ ਇਹ ਤੇ ਭਾਜੀ ਮੈਨੂੰ ਲੱਗਦਾ ਜ਼ੋਰ ਵੀ ਇਹ ਤਾਂ ਹੀ ਜ਼ਿਆਦਾ ਲਾ ਜਾਂਦਾ ਕਿਉਂਕਿ ਜਮਾਂ ਦਾ ਮੁੱਢ ਚ ਆ, ਕਿਉਂਕਿ ਇਹਦੇ ਖਿਚਾਈ ਦਾ ਕਾਰਨ ਵੀ ਆਹ ਦੇਖੋ ਆਪਾਂ ਇੱਥੇ ਬੈਠੇ ਆ, ਜਮਾਂ ਦਾ ਟਰਾਲੀ ਆਪਣੀ ਇੱਥੇ ਆ ਗਈ।
ਹਾਂਜੀ, ਟਰਾਲੀ ਲੱਗ ਜਾਂਦੀ। ਹਾਂਜੀ।
ਹਾਂ, ਉਹਦੇ ਕਰਕੇ। ਤੇ ਇੱਕ ਭਾਜੀ ਇਹਦੇ ਜਿਵੇਂ ਆਹ ਡੈਕਸ਼ਨ ਆ, ਕਈ ਕਹਿੰਦੇ ਲੀਕ ਸ਼ੀਕ ਹੋ ਜਾਂਦੀ ਆ, ਤੁਸੀਂ ਕਦੇ ਪ੍ਰੋਬਲਮ ਆਈ?
ਨਹੀਂ ਭਾਜੀ, ਕਦੀ ਨਹੀਂ ਆਈ ਇਹਦੀ ਨਾ, ਤੁਸੀਂ ਤੁਹਾਡੇ ਸਾਹਮਣੇ ਆ, ਦੇਖ ਲਓ, ਕਿਤੇ ਵੀ ਲੀਕ ਨਹੀਂ ਕੋਈ ਹੈਗੀ ਤਾਂ।
ਅੱਜ ਤੱਕ ਨਹੀਂ ਆਈ। ਹਾਂ, ਪੰਦਰਾਂ ਮਾਡਲ ਆ, ਬਾਈ ਨੇ ਪੂਰਾ ਸਾਂਭ ਕੇ ਤੇ ਸ਼ੌਂਕ ਨੂੰ। ਇਹ ਟਰੈਕਟਰ ਵੈਸੇ ਵੀ ਆਪਣਾ ਨਾ ਮੇਲਿਆਂ ਮੂਲਿਆਂ ਤੇ ਦੇਖਣ ਨੂੰ ਮਿਲਿਆ ਹੋਣਾ।
ਹਾਂਜੀ, ਤੇ ਟਰੈਕਟਰ ਮੁਕਾਬਲਿਆਂ ਲੈ ਕੇ ਜਾਈਦਾ ਉਸੇ ਨਾਲ।
ਅੱਛਾ, ਤਵੀਆਂ ਤੇ ਵੀ ਜਾਂਦੇ ਹੁੰਦੇ?
ਗਰਾ ਨਹੀਂ, ਗਰਾਊਂਡ 'ਚ ਖੜਾ ਕਰੀਦਾ ਤਵੀਆਂ ਮੁਕਾਬਲਿਆਂ। ਹਾਂਜੀ
ਅੱਛਾ, ਗਰਾਊਂਡ ਬਾਈ ਨੇ ਆ ਤਾਂ ਹੀ ਫਿਰ ਲਾਏ ਬਾਈ ਨੇ ਚਾਰ ਚਫੇਰੇ ਫਾਇਰ ਵਾਲੇ, ਕਿਉਂਕਿ ਉੱਥੇ ਜ਼ਰੂਰਤ ਪੈ ਸਕਦੀ, ਕਿਉਂਕਿ ਉੱਥੇ ਤਵੀਆਂ ਤੇ ਬਹੁਤ ਅੱਗ ਲੱਗਦੀ ਟਰੈਕਟਰਾਂ ਨੂੰ।
ਹਾਂਜੀ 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 ਹਾਂਜੀ, ਅੱਗ ਲੱਗਦੀ ਹੈ। ਏਅਰ ਕੰਪਰੈਸ਼ਰ ਲੱਗਾ ਇਹਨੂੰ।
ਅੱਛਾ, ਇਹ ਕੰਪਰੈਸ਼ਰ ਬਾਈ ਨੇ ਨਾਲ, ਤੇ ਇਹ ਆਟੋਮੈਟਿਕ ਆ ਭਾਜੀ ਵੀ ਹਵਾ ਆਪੇ ਐਡਜਸਟ ਕਰ ਲੈਂਦੀ ਹੈ।
ਹਾਂਜੀ, ਆਟੋਮੈਟਿਕ। ਹਾਂਜੀ, ਉਹ ਥੱਲੇ ਛਿੱਕ ਲੱਗੀ ਆ, ਆਹ ਗੇਜ ਲਾਈ ਨਾਲ।
ਓਕੇ, ਤੇ ਹਾਰਨ ਲਾਤੇ ਫਿਰ ਇੱਕ ਵਾਰੀ।
ਹੌਰਨ ਭਾਈ ਲਾਏ ਮਾੜੇ, ਜਿੱਦਾਂ ਪੇਰੋਂ ਵਾਲੇ ਸੀ।
ਹਾਂ, ਉਹ ਮਤਲਬ ਜਦੋਂ ਫਿਰ ਸ਼ੌਂਕ ਨੂੰ ਮੇਲੇ ਛੇਲੇ, ਕਹਿਣ ਦਾ ਮਤਲਬ ਜਦੋਂ ਗੇੜੀ ਲਾਉਣੀ ਹੈ ਤੇ ਉਦੋਂ ਫਿਰ ਉਦੋਂ ਬਾਈ ਸਾਡਾ ਸ਼ੌਂਕ ਨਾਲ ਹੀ ਹੈ।
ਹਾਂਜੀ ਹਾਂਜੀ ਹਾਂਜੀ, ਉਦੋਂ ਫਿੱਟ ਕਰ ਲੈਣੇ।
ਲਓ ਜੀ, ਤੇ ਇਹਦੇ ਬਾਈ ਜੀ ਜਿਵੇਂ ਆਪਣੇ ਅੱਜ ਕੱਲ੍ਹ ਜੁਗਾੜ ਕਰਾਉਂਦੇ ਆ, ਤੁਸੀਂ ਕੁਛ ਕਰਾਇਆ ਇਹਦਾ?
ਨਹੀਂ ਭਾਜੀ, ਕੁਛ ਨਹੀਂ ਕਰਾਇਆ, ਓਰੀਜਨਲ।
ਓਰੀਜਨਲ ਆ ਸਾਰਾ ਵੀ, ਕੋਈ ਪੰਪ ਨੂੰ ਉਹਨੂੰ ਆਪਣੇ ਨੂੰ ਓਰੀਜਨਲ ਹੈ ਨਾ, ਇਹਨੂੰ ਰੂਟਰ ਪੰਪ ਆ ਨਾ ਇਧਰਲੀ ਸਾਈਡ।
ਨਹੀਂ ਨਹੀਂ, ਕੁਛ ਨਹੀਂ ਕਰਾਇਆ, ਓਰੀਜਨਲ ਹੀ ਹੈ ਜੋ ਵੀ ਹੈਗਾ। ਹਾਂਜੀ।
ਭਾਜੀ ਇੱਕ ਗੱਲ ਮੈਨੂੰ ਹੋਰ ਯਾਦ ਆ ਗਈ ਸੱਚ, ਉਹ ਵੀਰੇ ਆਪਣੇ ਫਿਰੋਜ਼ਪੁਰ ਵਾਲੇ ਵੀਰ ਨੇ ਕਿਹਾ ਸੀ, ਵੈਸੇ ਤਾਂ ਚਲੋ ਕੋਈ ਏਡੀ ਛੇਤੀ ਪ੍ਰੋਬਲਮ ਆਉਣ ਨਹੀਂ ਦਿੰਦਾ, ਜਦੋਂ ਇਹਦੇ ਕਹਿੰਦੇ ਹਵਾ ਪੈ ਜਾਂਦੀ ਬਹੁਤ ਔਖੀ ਨਿਕਲਦੀ ਆ।
ਹਵਾ ਭਾਜੀ ਨਿਕਲਦੀ ਇਹਦੀ ਆ ਨੋਜ਼ਲ ਤੋਂ ਨਿਕਲਦੀ ਹੈ। ਪਤਾ ਕੀ ਆ, ਕੁਛ ਬਾਲੇ ਨਹੀਂ ਕਰਨ ਦੀ ਲੋੜ ਇਹਦੇ।
ਹਾਂਜੀ ਹਾਂਜੀ,
ਆਹ ਜਿਹੜੀ ਨੋਜ਼ਲ ਆ ਇੱਧਰ ਸਿਰੇ ਵਾਲੀ ਪਹਿਲੀ ਨੋਜ਼ਲ ਆ ਇੱਥੇ, ਪਹਿਲੀ ਨੋਜ਼ਲ ਢਿੱਲੀ ਕਰ ਲੈਣੀ ਆ।
ਹਾਂ ਪਹਿਲੀ ਓਕੇ
ਢਿੱਲੀ ਕਰਕੇ ਪੰਪ ਮਾਰੋ, ਇਹ 'ਚ ਤੇਲ ਆ ਜਾਣਾ, ਬਾਹਲਾ ਨਹੀਂ ਹੈਗਾ।
ਵੀ ਇੱਥੋਂ ਬਸ ਮਾੜਾ ਪ੍ਰੈਸ ਕਰੋ ਇਹਨੂੰ।
ਹਾਂਜੀ, ਬਸ ਇਹਨੂੰ ਥੱਲੇ ਕਰ ਚਲੋ ਇੱਧਰ।
ਅੱਛਾ ਥੱਲੇ ਨੂੰ, ਓਕੇ, ਤੇ ਉਹ ਬਸ ਹਵਾ ਕੱਢ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਭਾਜੀ।
ਉਹ ਨਾ ਜਿਵੇਂ ਕਿਸੇ ਏਰੀਏ 'ਚ ਨਵੀਂ ਚੀਜ਼ ਜਾਂਦੀ ਤੇ ਉਹਨਾਂ ਨੂੰ ਥੋੜਾ ਜਿਹਾ ਔਖਾ ਲੱਗਦਾ ਪਹਿਲਾਂ ਪਹਿਲਾਂ ਹੁੰਦਾ ਹਨਾ, ਕਿਉਂਕਿ ਦੂਜੇ ਖੋਲਣੀ ਤਾਂ ਭਾਜੀ ਮੈਨੂੰ ਲੱਗਦਾ ਦੂਜੇ ਦੇ ਵੀ ਨੋਜ਼ਲ ਆਪਾਂ ਨੂੰ ਪੈਂਦੀ ਆ।
ਹਾਂਜੀ, ਨਹੀਂ ਪਹਿਲਾਂ ਪਹਿਲਾਂ ਸਾਰਿਆਂ ਨੂੰ ਹੁੰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਦੂਜੇ ਦਾ ਵੀ ਆਪਾਂ ਦੂਜੇ ਦਾ ਪਰ ਆਪਾਂ ਸਿੱਧਾ ਪੰਪ ਮਾਰ ਲੈਂਦੇ ਆ ਮਾਈਕੋ ਦਾ।
ਹਾਂਜੀ ਹਾਂਜੀ ਮੇਰੇ ਕੋਲ ਸਿੱਧਾ ਵੱਜ ਜਾਂਦਾ।
ਹਾਂ, ਤੇ ਬਾਈ ਸਾਡੇ ਨੇ ਆਹ ਵੇਟ ਵੂਟ ਤਾਂ ਬਾਅਦ ਚੋਂ ਹੀ ਲਵਾਏ ਹੋਣੇ
ਹਾਂਜੀ, ਵੇਟ ਬਾਅਦ ਚ ਭਾਜੀ।
ਟਰੈਕਟਰ ਲਿਆਉਣ ਤੋਂ, ਪਿਛਲੇ ਵੇਟ ਵੀ ਤੇ ਅਗਲੇ ਵੀ।
ਹਾਂਜੀ ਹਾਂਜੀ, ਇਹਨੇ ਟਰੈਕਟਰ ਦੇ ਨਾਲ ਲੈ ਲੈ ਆਏ ਸੀਗੇ, ਨਾਲ ਲੈ ਸੀਗੇ, ਰੰਗ ਰੁੰਗ ਬਾਅਦ ਚ ਕਰਾਏ ਤੇ ਕਾਲੇ ਦਿੰਦੇ ਉਹ।
ਅੱਛਾ, ਪਿਛਲੇ ਨਾਲ ਹੀ ਮਿਲ ਗਏ ਸੀ। ਹਾਂ, ਉਹ ਕਾਲੇ ਦਿੱਤੇ ਹੋਣੇ ਉਹਨਾਂ ਨੇ।
ਹਾਂਜੀ
ਠੀਕ ਆ ਭਾਜੀ। ਤੇ ਮੱਕੀ ਦੇ ਸੀਜ਼ਨ 'ਚ ਹੁਣ ਇਹਦਾ ਪੂਰਾ ਜ਼ੋਰ ਦੇਖਿਆ ਫਿਰ?
ਹਾਂਜੀ ਹਾਂਜੀ।
ਚਲੋ ਵਧੀਆ ਭਾਜੀ। ਲਓ ਜੀ, ਇਹ ਬਾਈ ਨਾ ਇੱਕ ਚੀਜ਼ ਸਾਡੇ ਜੀਤੇ ਬਾਈ ਦੀ ਇਹ ਵੀ ਸੀ, ਇਹ ਸਾਡਾ ਵੀਰ ਸੱਤੀ। ਬਾਈ ਤੁਸੀਂ ਇੱਥੇ ਹੀ ਹੁੰਦੇ ਫਿਰ ਕਿ ਤੁਸੀਂ ਵੀ ਜਾਂਦੇ ਹੋ?
ਅਸੀਂ ਮੈਂ ਇੱਕ ਵਾਰੀ ਗਿਆ ਭਾਜੀ, ਪਿਛਲੇ ਸਾਲ ਗਿਆ ਸੀਗਾ, ਉੱਦਾਂ ਜ਼ਿਆਦਾ ਇੱਥੇ ਬਾਈ ਕੋਈ ਗਿਆ ਸੀ ਜਿੱਥੇ ਕੋ ਉੱਥੇ।
ਅੱਛਾ, ਓਕੇ। ਹੁਣ ਗੋਪੀ ਬਾਈ ਚੱਲਿਆ।
ਹਾਂਜੀ ਹਾਂ, ਗੋਪੀ ਬਾਈ ਚੱਲਿਆ, ਇਕੱਠੇ ਗਏ ਮੈਂ ਤੇ ਗੋਪੀ ਪਿਛਲੇ ਸਾਲ।
ਅੱਛਾ, ਕਿੱਦਾਂ ਦਾ ਮਾਹੌਲ ਆ ਆਪਣੇ ਇੱਧਰ ਨਜ਼ਾਰੇ ਕਿ ਉੱਧਰ?
ਹਾਂਜੀ, ਉਧਰ ਭਾਜੀ ਵਧੀਆ।
ਉੱਧਰ ਵਧੀਆ।
ਹਾਂਜੀ, ਗਰਮੀ ਨਹੀਂ, ਗਰਮੀ ਤੋਂ ਬਾਕੀ ਸਫਾਈ ਸਫੂਈ ਬਹੁਤ ਹੈ ਉੱਥੇ, ਸੁੱਖ ਸਹੂਲਤ ਬਹੁਤ ਆ।
ਗਰਮੀ ਗੁਰਮੀ ਤੋਂ ਕਿ ਉੱਦਾਂ ਹੀ ਸੁੱਖ ਸਹੂਲਤ ਤੋਂ? ਹੂੰ ਹੂੰ ਚਲੋ ਬਾਕੀ ਭਾਜੀ ਦੁਆਬੇ ਨੇ, ਜੇ ਦੁਆਬਾ ਬਾਹਰ ਨਾ ਨਾ ਜਾਂਦਾ, ਮੇਰਾ ਮੰਨਣਾ, ਕਈਆਂ ਦਾ ਆਪੋ ਆਪਣਾ ਮੰਨਣਾ ਹੁੰਦਾ, ਮੈਂ ਕੋਈ ਤੁਹਾਡੇ ਮੂੰਹ ਤੇ ਤਾਰੀਫ ਨਹੀਂ ਕਰਨ ਲੱਗਾ।
ਹਾਂਜੀ ਹਾਂਜੀ ਹਾਂਜੀ
ਹਾਂ, ਪੰਜਾਬ ਦਾ ਵੀ ਖਿਆਲ ਕਰੋ, ਆਪਾਂ ਇਹ ਨਹੀਂ ਕਹਿੰਦੇ ਸਾਰੇ ਬਾਹਰ ਚੱਲੋ, ਪੰਜਾਬ ਦਾ ਵੀ ਖਿਆਲ ਕਰੋ, ਪਰ ਇਹਨਾਂ ਵੀ ਜਿਹੜੇ ਮੇਰੇ ਵੀਰ ਉਧਰ ਨੇ ਉਹਨਾਂ ਨੇ ਤਰੱਕੀ ਕਰੀ।
ਹਾਂਜੀ ਹਾਂਜੀ ਹਾਂਜੀ,
ਆਹ ਚੀਜ਼ਾਂ ਤੇ ਆਹ ਦਿਖਾਈ ਇਹਨਾਂ ਨੂੰ, ਆਹ ਚੀਜ਼ਾਂ, ਆਪਣਾ ਖੱਟਾ ਟਰੈਕਟਰ ਹੋ ਗਿਆ, ਇਹ ਉਹਨਾਂ ਦੀ ਬਦੌਲਤ ਆ।
ਇਹ ਚੀਜ਼ਾਂ ਤਾਂ ਹਾਂਜੀ ਹਾਂਜੀ ਹਾਂਜੀ, ਉਹਨਾਂ ਬਦੌਲਤ ਹੀ ਸਾਰਾ ਕੁਛ।
ਜੇ ਉਹ ਬਾਈ ਹੁਣੀ ਨਾ ਜਾਂਦੇ ਤੇ ਫਿਰ ਆਪਣੇ ਇਕੱਲੇ ਖੇਤਾਂ ਤੋਂ ਤਾਂ ਆਪਣੇ ਤੋਂ ਆਹ ਕੁਛ ਹੋਣਾ ਨਹੀਂ ਸੀ।
ਹਾਂਜੀ, ਨਹੀਂ ਨਹੀਂ, ਹਾਂਜੀ
ਫਿਰ ਪੰਜਾਬ ਆਪਣਾ ਸ਼ੌਂਕ ਤੋਂ, ਮਤਲਬ ਹੁਣ ਆਪਣੇ ਕਿਤੇ ਧਰਨਾ ਧੁਰਨਾ ਲੱਗਦਾ, ਪੰਜਾਬ ਦੇ ਟਰੈਕਟਰ ਸਾਰੇ ਦੇਖਣ ਆਉਂਦੇ ਆ।
ਹਾਂਜੀ ਹਾਂਜੀ, ਉੱਥੇ ਦੇਖਦੇ। ਹਾਂਜੀ
ਸਾਰੇ ਵੀ ਯਾਰ ਪੰਜਾਬ ਚੋਂ ਟਰੈਕਟਰ ਆਇਆ, ਇਹਨੂੰ ਕੁਛ ਅਲੱਗ ਹੀ ਲੱਗਾ ਉਹ।
ਹਾਂਜੀ ਹਾਂਜੀ,
ਫਿਰ ਆਪਣੇ ਪੰਜਾਬੀ ਦਿਲ ਦੇ ਬਹੁਤ ਖੁੱਲੇ ਆ।
ਦਿਲ ਦੇ ਖੁੱਲੇ। ਹਾਂਜੀ
ਜਿਹੜੇ ਮੇਰੇ ਵੀਰ ਉਹ ਆਇਸ਼ਰ ਵਾਲੇ ਵੀਰ ਨੂੰ ਆਇਸ਼ਰ ਤਿਆਰ ਕਰਾ ਕੇ ਦਿੱਤਾ, ਜਿਹਦੇ ਕੋਲ ਨਹੀਂ ਕੁਛ ਹੈਗਾ ਮਿੰਟ ਮਾਰਦੇ ਆ।
ਹਾਂਜੀ, ਉਹ ਜਿਹਦੇ ਹੈ ਨਹੀਂ, ਜਿਹੜਾ ਖਰਾਬ ਹੋ ਗਿਆ ਟਰੈਕਟਰ ਉਹਦਾ। ਹਾਂਜੀ, ਇੱਕ ਹਾਂਜੀ
ਹਾਂ, ਜਿਹਦਾ ਖਰਾਬ ਹੋ ਗਿਆ ਸੀ। ਪੰਜਾਬੀ ਦਿਲ ਦੇ ਬਾਹਲੇ ਰਾਜੇ ਆ ਵੀ ਦਿਲ ਵਾਲੇ ਪਾਸਿਓਂ ਨਾ। ਤੇ ਆ ਸਿਸਟਮ ਭਾਜੀ ਕਿੰਨੇ ਦਾ ਲੱਗਿਆ?
ਹਾਂਜੀ, ਇਹ ਸਿਸਟਮ ਭਾਜੀ ਲੱਗਾ ਹੈਗਾ ਸਾਰਾ ਟੋਟਲ ਪਾ ਕੇ ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ, ਚਾਰ ਵੂਫਰ ਹੈਗੇ।
ਚਾਰ ਬੂਫਰ ਆ, ਆਂਡਾ ਸ਼ੇਪ ਆ,
ਹਾਂ, ਨੰਨੂ ਉੱਪਰ ਚੜ੍ਹ ਕੇ ਸਟੀਅਰਿੰਗ ਵੀ ਦਿਖਾਈ ਤੇ ਅੰਦਰੋਂ ਸਕਰੀਨ ਵੀ ਦਿਖਾ ਦੇ। ਇਹ ਭਾਜੀ ਸਰ ਹਾਰਨ ਵਾਲੀ ਡੱਬੀ ਵਗੈਰਾ ਲਗਾਈ ਆ, ਪਰ ਬਾਈ ਨੇ ਅੱਗੋਂ ਹੁਣ ਲਾਏ ਹੋਏ ਆ, ਨਹੀਂ ਤੇ ਤੁਹਾਨੂੰ ਆਪਾਂ ਨਾ ਉਹ ਵੀ ਦਿਖਾ ਦਿੰਦੇ ਮਾਰ ਕੇ। ਆਹ ਸਟੀਅਰਿੰਗ, ਹਾਂ, ਉਹ ਦੂਜੇ ਵੱਜਦੇ ਆ ਚਾਰੇ।
ਔਰ ਉੱਦਾਂ ਚਾਰੇ ਵੱਜਦੇ ਆ। ਹਾਂਜੀ
ਹਾਂ, ਓਕੇ, ਇਹ ਰੂਟਸ ਦੇ ਆ।
ਹਾਂਜੀ, ਇਹ ਰੂਟਸ ਨੇ ਭਾਜੀ।
ਠੀਕ ਆ ਭਾਜੀ। ਇਹ ਸਕਰੀਨ ਦਿਖਾਈ। ਆਹ ਵਾਲੇ ਡੈਕ ਦੀ ਮੈਂ ਗੱਲ ਕਰਦਾ ਸੀ ਹੁਣ, ਜਿੱਥੇ ਸਕਰੀਨ ਲੱਗੀ ਹੈ ਨਾ, ਇਹ ਸਕਰੀਨ ਬਾਈ ਨੇ ਬਾਅਦ ਚ ਲਵਾਈ ਆ। ਤੇ ਇਹ ਬਾਈ ਕਹਿੰਦਾ ਵੀ ਆਹ ਸਪੀਕਰ ਦਿਖਾਈ ਇਹਨਾਂ ਨੂੰ, ਆਹ ਵਾਲੇ।
ਇਹਦੇ ਵਿੱਚ ਸਟੇਜ ਜਿੱਦਾਂ ਯੂ ਐਸ ਬੀ ਵਾਲਾ ਲੱਗਾ ਹੋਣਾ ਹੁੰਦਾ ਸੀ ਸਪੀਕਰ ਦੋਨੇ।
ਯੂ ਐਸ ਬੀ ਵਾਲਾ।
ਹਾਂ, ਦੋਨੇ ਸਪੀਕਰ ਸੀ ਤੇ ਵਿੱਚ ਦੇਖ ਆਵਾਜ਼ ਬਹੁਤ ਵਧੀਆ ਸੀ।
ਇਹਨਾਂ ਦੀ ਆਵਾਜ਼ ਭਾਜੀ ਕਿੰਨੀ ਕੁ ਸੀਗੀ? ਬਹੁਤ ਵਧੀਆ ਸੀ।
ਹਾਂਜੀ, ਓਰੀਜਨਲ ਪਾਇਨੀਅਰ ਦੇ ਨਾ, ਓਰੀਜਨਲ ਪਾਇਨੀਅਰ ਪਾਇਨੀਅਰ ਦੀ ਸੀਡੀ ਸੀਗੀ, ਪਾਇਨੀਅਰ ਦੇ ਵਿੱਚ ਇਹ ਸੀ।
ਅੱਛਾ, ਇਹ ਓਰੀਜਨਲ ਆ ਪਾਇਨੀਅਰ ਦੇ। ਅੱਛਾ ਯਾਰ, ਹਾਲੈਂਡ ਨੇ ਕਮਾਲ ਕਰਤੀ, ਹੁਣ ਕਦੋਂ ਦੇਣੋਂ ਹਟ ਗਏ ਪਤੰਦਰ?
ਹਾਂਜੀ, ਬਸ ਉਹ ਪੰਦਰਾਂ ਵਿੱਚ ਆਏ ਆ, ਉਦੋਂ ਬਾਅਦ ਨਹੀਂ ਆਏ।
ਉਦੋਂ ਬਾਅਦ ਨਹੀਂ ਆਏ।
ਪੰਦਰਾਂ ਦੇ ਵਿੱਚ ਮੇਰੇ ਤੋਂ ਤਿੰਨ ਮਹੀਨੇ ਬਾਅਦ 'ਚ ਮੁੰਡੇ ਟਰੈਕਟਰ ਲਿਆ, ਉਹਨੂੰ ਨਹੀਂ ਮਿਲੇ, ਪਹਿਲਾਂ ਇਹਨੂੰ ਆਏ ਆ, ਜਾਂ ਉਦੋਂ ਪਹਿਲਾਂ ਜਿਹੜੇ ਆਏ ਹੋਣਗੇ ਥੋੜੇ।
ਅੱਛਾ ਯਾਰ, ਦਿਆ ਕਰੋ ਸਾਡਾ ਇਹਦੇ ਨਾਲ ਬੰਦੇ ਨੇ ਨਵਾਂ ਟਰੈਕਟਰ ਕਢਾਇਆ, ਕਢਾਉਂਦਾ ਤੇ ਸ਼ੌਂਕ ਨਾਲ ਹਨਾ।
ਹਾਂਜੀ, ਦੇਣੇ ਚਾਹੀਦੇ ਆ।
ਹਾਂ ਭਾਜੀ, ਆ ਆਪਣੇ ਏਅਰ ਕਲੀਨਰ ਅੰਦਰ ਕਰਤਾ।
ਇਹ ਭਾਜੀ ਜਿੱਦਾਂ ਸਾਡੇ ਤੇ ਰਿਵਾਜ ਆ, ਅੱਜ ਕੱਲ੍ਹ ਸਾਰੇ ਇੱਦਾਂ ਰੱਖਦੇ ਆ।
ਓਕੇ, ਇਹ ਇਹਦੇ ਇਹਦਾ ਕੋਈ ਨੁਕਸਾਨ ਜਾਂ ਫਾਇਦਾ?
ਹਾਂਜੀ, ਨਹੀਂ ਭਾਈ, ਨੁਕਸਾਨ ਨਹੀਂ।
ਕੋਈ ਨੁਕਸਾਨ ਨਹੀਂ।
ਨਹੀਂ ਉਹ ਹਾਂਜੀ ਹਾਂਜੀ ਹਾਂਜੀ
ਦਿਖਾਈਏ ਮਾੜਾ ਜਿਹਾ ਆਪਾਂ, ਖੁੱਲ ਜੂਗਾ? ਚੱਕ ਦੋ। ਅੱਛਾ, ਇਹਨੂੰ ਖੁੱਲਾ ਹੀ ਰੱਖ ਦਿੱਤਾ ਭਾਜੀ,
ਹਾਂਜੀ, ਉਹ ਲਾਲੀ ਦਾ ਹੀ ਲਾਉਣਾ ਹੋਵੇ, ਜੇ ਬੋਣਾ ਬੁਣਾ ਆ ਫੇਰ ਲਾ ਦਈਦਾ।
ਫਿਰ ਉਹ ਢੱਕਣ ਜਿਹਾ ਲਾ ਦਿੰਦੇ ਜੇ, ਉਦਾਂ ਤੁਸੀਂ ਲਾ ਦਿੰਦੇ ਹੋ।
ਹਾਂਜੀ, ਉਹਦਾ ਆਪਾਂ ਲਾ ਦਈਦਾ ਉਹ ਤੋਂ। ਹਾਂਜੀ,
ਹਾਂ, ਇਹਦਾ ਭਾਜੀ ਕੋਈ ਨੁਕਸਾਨ ਤਾਂ ਨਹੀਂ?
ਨਹੀਂ ਨੁਕਸਾਨ ਨਹੀਂ ਕੋਈ ਵੀ, ਮਿੱਟੀ ਦਾ ਹੈਗਾ, ਪਰ ਉਦੋਂ ਜੋ ਬੋਣਾ ਆ ਉਦੋਂ ਆਪਾਂ ਲਾ ਦਈਦਾ, ਉਦੋਂ ਲਾ ਦਈਦਾ।
ਮਿੱਟੀ ਘੱਟਾ ਤਾਂ ਨਹੀਂ ਕੋਈ? ਹਾਂ, ਉਦੋਂ ਲਾ ਦਿੰਦੇ ਹੋ। ਠੀਕ ਆ ਭਾਜੀ। ਲਓ ਜੀ, ਇਹ ਟਰੈਕਟਰ ਨਾ ਜ਼ਿਆਦਾ ਕੁਛ ਨਹੀਂ ਮੈਂ ਇਹਦਾ ਬੋਲਣਾ, ਇਹ ਟਰੈਕਟਰ ਕਿਉਂਕਿ ਸਾਰੇ ਵੀਰਾਂ ਨੇ ਤਵੀਆਂ ਦੇ ਮੁਕਾਬਲੇ ਤੇ ਖੜਾ ਦੇਖਿਆ ਹੀ ਹੋਣਾ, ਹਨਾ ਜੀ?
ਹਾਂਜੀ ਹਾਂਜੀ, ਆਹੋ
ਤੇ ਇਹ ਟਰੈਕਟਰ ਦੀ ਕੱਲੀ ਕੱਲੀ ਨਾੜ ਵੀਰਾਂ ਨੂੰ ਪਤਾ ਹੀ ਹੋਣੀ, ਮੈਂ ਮੈਂਸ਼ਨ ਵੀ ਕਰੂੰਗਾ ਵੈਸੇ ਤਾਂ। ਤੇ ਵੀ ਇਹ ਟਰੈਕਟਰ ਜਿਹੜੇ ਜਿਹੜੇ ਵੀਰ ਨੇ ਵੇਖਿਆ ਹੋਇਆ ਨਾ ਕਿਤੇ ਤਵੀਆਂ, ਹੁਣ ਭਾਜੀ ਤਵੀਆਂ ਬੰਦ ਹੋ ਗਈਆਂ ਹਨਾ ਮੁਕਾਬਲਾ।
ਬੰਦ ਹੋ ਗਿਆ ਜੀ।
ਹਾਂ, ਹੁਣ ਆਪਣੇ ਪੰਜਾਬੀ ਹੁਣ ਤਾਂ ਜ਼ਿਆਦਾ ਬਲਦਾ ਬੁਲਦਾ ਲੱਗੇ ਹੋਏ ਦੌੜਾਂ ਵੱਲ, ਇਹਦਾ ਇੱਕ ਵਾਰੀ ਕੰਮ ਬੰਦ ਕਰਤਾ ਤੇ ਢੋ ਸਟੰਟ ਵੀ ਬੰਦ ਕਰਤੇ ਇਹ।
ਹਾਂਜੀ ਹਾਂਜੀ, ਉਹ ਤਾਂ ਲਿਜਾ ਕੇ ਗਰਾਊਂਡ 'ਚ ਖੜਾ ਕਰ ਦਈਦਾ ਉੱਥੇ। ਹਾਂਜੀ, ਦੇਖਣ ਨੂੰ।
ਹਾਂ ਚਲੋ ਕੋਈ ਨਹੀਂ, ਉਹ ਤਾਂ ਹੂੰ ਦੇਖਣ ਨੂੰ ਵੀ ਭਾਜੀ ਇਹ ਤਾਲੇ ਦੁਆਲੇ ਭੀੜ ਲੱਗ ਜਾਂਦੀ ਹੋਣੀ।
ਹਾਂਜੀ ਹਾਂਜੀ
ਇਹ ਇੱਕ ਚੀਜ਼ ਹੋਰ ਭਾਜੀ, ਮੈਂ ਹਰੇਕ ਹੀ ਹਾਲੈਂਡ ਵਾਲੇ ਤੋਂ ਸਵਾਲ ਪੁੱਛਦਾ ਹੁੰਦਾ, ਇਹ ਵਾਲੀ ਛਤਰੀ ਇਹਦੇ ਨਾਲ ਦੀ ਬਾਹਰੋਂ ਛਤਰੀ ਜੇ ਆਪਾਂ ਲਵਾਉਣੀ ਆ, ਕੁਆਲਿਟੀ ਦਾ ਕਿੰਨਾ ਕੁ ਫਰਕ ਆ?
ਹਾਂਜੀ ਹਾਂਜੀ, ਭਾਈ ਬਹੁਤ ਫਰਕ ਆ।
ਬਹੁਤ ਫਰਕ ਨਾ।
ਹਾਂਜੀ, ਇਹਦੇ ਉੱਤੇ ਭਲਾ ਚਾਰ ਬੰਦੇ ਬਹਿ ਜਾਣ, ਕੋਈ ਨੁਕਸਾਨ ਨਹੀਂ ਇਹਨੂੰ।
ਹਾਂ, ਕੋਈ ਨੁਕਸਾਨ ਨਹੀਂ।
ਉਹ ਦੂਜੀਆਂ ਟੁੱਟ ਜਾਂਦੀਆਂ ਝੱਟ ਤਾਂ।
ਦੂਜੀਆਂ ਭਾਜੀ ਆਪਣੇ ਟਰੈਕਟਰ ਦੀ ਜਦੀ ਟੁੱਟ ਗਈ, ਉਹ ਮੈਨੂੰ ਲੱਗਦਾ ਤਿੰਨ ਤਿੰਨ ਕੁ ਸਾਲ ਹੀ ਚੱਲੀ ਆ ਨਾ, ਤੇ ਤੀਜੇ ਸਾਲ ਉਹ ਟੁੱਟ ਵੀ ਗਈ ਆ।
ਹਾਂਜੀ ਹਾਂਜੀ,
ਇਹ ਨਿੱਗਰ ਬਹੁਤ ਆ। ਇੱਕ ਨਾ ਹਾਲੈਂਡ ਵਾਲੇ ਵੀਰ ਇਹਦੀ ਗਰੰਟੀ ਦਿੰਦੇ ਆ ਵੀ ਇਹਦੇ ਚ ਦੋ ਤਿੰਨ ਲੇਅਰ ਆ, ਵੀ ਗਰਮ ਨਹੀਂ ਹੋਊ ਡਰਾਈਵਰ ਨੂੰ ਗਰਮ।
ਗਰਮ ਨਹੀਂ ਹੁੰਦੀ ਥੱਲੇ। ਹਾਂਜੀ, ਗਰਮ ਨਹੀਂ ਹੁੰਦੀ, ਉੱਦਾਂ ਜਿੱਦਾਂ ਮਰਜ਼ੀ ਬੰਦੇ ਉੱਤੇ ਬਹਿ ਜਾਣ, ਭਾਰ ਪੂਰਾ ਚੱਲਦੀ ਆ।
ਹਾਂ, ਸਾਰੇ ਟਰੈਕਟਰ ਦਾ ਵਜਨ ਚੱਕਦੀ ਆ, ਕਹਿੰਦੇ ਵੀ ਬੰਦੇ ਨੂੰ ਨੁਕਸਾਨ ਨਹੀਂ ਹੋਊ, ਸੇਫਟੀ ਦਾ ਪੂਰਾ ਧਿਆਨ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਉਦਾਂ ਵੀ ਕਹਿੰਦੇ ਸੱਠ ਸੱਤਰ ਹਜ਼ਾਰ ਦੀ ਆ, ਕਿਉਂਕਿ ਮੈਂ ਪੁੱਛਿਆ ਸੀ ਨਾ ਆਪਣੇ ਦੂਜੇ ਟਰੈਕਟਰ ਨੂੰ ਲਵਾਉਣ ਲਈ, ਜਦੋਂ ਸੱਠ ਸੱਤਰ ਹਜ਼ਾਰ ਕਿਹਾ, ਮੈਂ ਕਿਹਾ ਨਹੀਂ ਰਹਿਣ ਹੀ ਦਿੰਦੇ ਆ, ਬਾਹਲਾ ਕੰਮ ਮਹਿੰਗਾ।
ਹਾਂਜੀ, ਇਹਨੇ ਦੀ ਹੈਗੀ ਆ। ਹਾਂਜੀ,
ਇਸ ਗੱਲੋਂ ਮੈਨੂੰ ਹਾਲੈਂਡ ਬਹੁਤ ਪਸੰਦ ਆ, ਕਿਉਂਕਿ ਸੱਠ ਸੱਤਰ ਹਜ਼ਾਰ ਰੁਪਏ ਦੀ ਚੀਜ਼ ਫ੍ਰੀ ਚ ਨਾਲ ਦੇ ਰਹੇ ਆ।
ਨਾਲ ਦਿੰਦੇ ਆ। ਹਾਂਜੀ
ਇਹ ਨਹੀਂ ਹੈਗਾ ਵੀ ਟਰੈਕਟਰ ਦਾ ਰੇਟ ਉਹਨਾਂ ਚੱਕਤਾ ਨਾ, ਟਰੈਕਟਰ ਦਾ ਰੇਟ ਓਨਾ ਹੀ ਆ।
ਹਾਂਜੀ, ਰੇਟ ਦਾ ਰੇਟ ਉਹੀ ਹੈ, ਛਤਰੀ ਨਾਲ ਦਿੰਦੇ ਆ।
ਹਾਂ, ਵੀ ਪੰਜਾਹ ਐਚ ਪੀ ਦਾ ਕਿਤੇ ਵੀ ਤੁਸੀਂ ਕੰਪੈਰੀਜ਼ਨ ਕਰ ਲਿਓ, ਜਿਵੇਂ ਜਿਹੜੇ ਮੇਰੇ ਵੀਰ ਵੀਡੀਓ ਦੇਖਦੇ ਆ, ਪੰਜਾਹ ਐਚ ਪੀ ਦੇ ਵਿੱਚ ਤੁਸੀਂ ਕੰਪੈਰੀਜ਼ਨ ਕਰ ਲਿਓ ਵੀ ਇਹ ਟਰੈਕਟਰ ਓਨੇ ਰੇਟ ਦਾ ਹੀ ਆ ਤੇ ਇਹਦੇ ਵਿੱਚ ਆ ਛਤਰੀ ਸੱਠ ਸੱਤਰ ਹਜ਼ਾਰ ਦੀ ਐਡ ਆ, ਇੱਕ ਹਿਸਾਬ ਦੀ ਆਪਾਂ ਨੂੰ ਫ੍ਰੀ ਮਿਲਦੀ ਆ, ਜਿਹੜੀ ਸਾਰੀ ਉਮਰ ਸੇਫਟੀ ਦਾ ਧਿਆਨ। ਤੇ ਲਓ ਜੀ ਦਰਸ਼ਕ ਵੀਰੋ, ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਖਿੱਚਦੇ, ਇਹ ਤੁਹਾਨੂੰ ਟਰੈਕਟਰ ਵਾਸਤੇ ਇੱਕ ਦਿਖਾਉਣਾ ਸੀਗਾ ਸਾਡੇ ਬਾਈ ਨੇ ਜੋ ਸ਼ੌਂਕ ਪੂਰੇ ਆ।
ਤੇ ਲਾਈਟਾਂ, ਸ਼ੀਸ਼ਾ ਤੇ ਆਹ ਸਲੈਂਸਰ ਵਗੈਰਾ ਬਾਈ ਨੇ ਪੂਰਾ ਦੁਆਬੇ ਸਾਡੇ ਚ ਤਾਂ ਪੂਰਾ ਕਰੋਮ ਜੜ ਦਿੰਦੇ ਆ ਕਿ ਪੂਰਾ ਐਨ ਕਿ ਕਿੱਲ।
ਹਾਂਜੀ
ਤੇ ਆਹ ਜੀਪ ਦੀ ਵੀਡੀਓ ਇਹ ਪਤਾ ਨਹੀਂ ਤੁਹਾਡੇ ਕੋਲੇ ਪਹਿਲਾਂ ਪਹੁੰਚੇਗੀ ਜਾਂ ਬਾਅਦ ਚੋਂ। ਇਹ ਦੂਜੀ ਸਾਈਡ ਇਹਦਾ ਸਟੀਅਰਿੰਗ ਆ ਗਿਆ, ਅੰਦਰੋਂ ਸਕੋਰਪੀਓ ਟੋਇਟਾ ਨੋਵਾ ਦਾ ਇੰਜਣ ਆ, ਪੈਟਰੋਲ ਹਨਾ ਜੀ, ਪੈਟਰੋਲ ਇੰਜਣ ਨੋਵਾ ਦਾ।
ਹਾਂਜੀ, ਪੈਟਰੋਲ।
ਇਹਦੀ ਵੀਡੀਓ ਵੀ ਆਪਾਂ ਤੁਸੀਂ ਪਤਾ ਨਹੀਂ ਦੇਖ ਲਈ ਕਿ ਨਹੀਂ, ਆਪਾਂ ਅੱਜ ਭਲਕੇ ਵੀ ਅਪਲੋਡ ਕਰ ਦੇਣੀ। ਚਾਰ ਟਾਇਰ, ਮਤਲਬ ਅੱਠ ਟਾਇਰ ਆ ਗਏ ਥੱਲੇ, ਅੱਠ ਟਾਇਰਾਂ ਵਾਲੀ, ਤੇ ਪਿੱਛੇ ਇੱਕ ਸਟਿੱਪਣੀ ਆ ਗਈ।
ਅੱਠ ਟਾਇਰਾਂ ਵਾਲੀ, ਹਾਂਜੀ।
ਲਓ ਜੀ ਦਰਸ਼ਕ ਵੀਰੋ, ਦੱਸਿਓ ਸਾਡੇ ਜੀਤੇ ਬਾਈ ਤੇ ਸੱਤੀ ਬਾਈ ਦਾ ਟਰੈਕਟਰ ਕਿੱਦਾਂ ਲੱਗਿਆ। ਬਾਈ ਉਹਨਾਂ ਦੱਸਿਆ ਵੀ ਖੇਤੀ ਵਾਸਤੇ ਓਰੀਜਨਲ ਟਰੈਕਟਰ ਰੱਖਿਆ ਨਾ, ਕੋਈ ਛੇੜਖਾਨੀ ਨਹੀਂ, ਕੋਈ ਛੇੜਖਾਨੀ ਨਹੀਂ, ਕੁਛ ਨਹੀਂ ਕਰਿਆ, ਓਰੀਜਨਲ ਆ।
ਨਹੀਂ ਨਹੀਂ, ਕੋਈ ਛੇੜਖਾਨੀ ਨਹੀਂ।
ਜਦੋਂ ਦਾ ਲਿਆਂਦਾ ਪੰਦਰਾਂ ਦਾ, ਅੱਜ ਤੱਕ ਇਹਨੂੰ ਕੁਛ ਵੀ ਨਹੀਂ ਖੋਲ੍ਹਿਆ। ਕੁਛ ਵੀ ਦਾ ਮਤਲਬ ਕੁਛ ਵੀ ਨਾ ਭਾਜੀ, ਹਾਂ, ਇਕੱਲੀ ਸਰਵਿਸ ਤੋਂ ਇਲਾਵਾ।
ਹਾਂਜੀ, ਨਹੀਂ ਨਹੀਂ, ਕੁਛ ਨਹੀਂ।
ਤੇ ਦੱਸਿਓ ਭਾਈ ਦੇ ਸ਼ੌਂਕ ਤੇ ਭਾਈ ਦੀਆਂ ਚੀਜ਼ਾਂ ਕਿੱਦਾਂ ਦੀਆਂ ਲੱਗੀਆਂ। ਮਿਲਦੇ ਹਾਂ ਆਪਾਂ ਭਾਈ ਉਹਨਾਂ ਦੀ ਹੋਰ ਕੋਈ ਨਵੀਂ ਚੀਜ਼ ਲੈ ਕੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।